ਹਾਂਜੀ, ਮੈਂ ਮੈਡਮ ਸੁਖਦੇਵ ਸਿੰਘ ਆਪਣਾ ਇੰਡੀਆ ਚੈਨਲ ਤੋਂ। ਅੱਜ ਆਪਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ਹੀਦ ਸਿਪਾਹੀ ਗੁਰਦਿਆਲ ਸਿੰਘ ਸੀਨੀਅਰ ਸੈਕੰਡਰੀ ਸਕੂਲ ਬਿਲਾਸਪੁਰ ਵਿਖੇ ਪਹੁੰਚੇ ਹਾਂ, ਜਿੱਥੇ ਮੈਡਮ ਪ੍ਰਿੰਸੀਪਲ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ 2024 ਦਾ ਜੋ ਨਤੀਜਾ ਘੋਸ਼ਿਤ ਹੋਇਆ ਹੈ, ਉਹਦੇ ਵਿੱਚ ਅੱਠਵੀਂ, ਦਸਵੀਂ, ਬਾਰ੍ਹਵੀਂ ਦੇ ਬੱਚਿਆਂ ਨੇ ਚੰਗੇ ਨੰਬਰ ਲੈ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਆਓ ਆਪਣੇ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜੀ?
ਬਹੁਤ ਹੀ ਸਤਿਕਾਰਯੋਗ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਜਮਾਤਾਂ ਵਿੱਚੋਂ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਤੇ ਆਏ ਬੱਚਿਆਂ ਦੇ ਪੇਰੈਂਟਸ ਅਤੇ ਅਧਿਆਪਕ ਸਾਹਿਬਾਨ, ਜਿਨ੍ਹਾਂ ਨੇ ਸਾਰਾ ਸਾਲ ਬੱਚਿਆਂ ਨੂੰ ਪੂਰੀ ਲਗਨ ਨਾਲ ਮਿਹਨਤ ਕਰਵਾਈ, ਉਹਨਾਂ ਨੂੰ, ਉਹਨਾਂ ਦੇ ਮਾਪੇ ਨੂੰ, ਉਹਨਾਂ ਦੇ ਅਧਿਆਪਕ ਸਾਹਿਬਾਨ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਬੱਚਿਆਂ ਨੂੰ ਇਹ ਤਾਕੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਅਗਲੇ ਬੱਚੇ ਨੇ ਸਾਡੇ ਆਉਣ ਵਾਲੇ ਸਾਲਾਂ ਵਿੱਚ, ਉਹ ਇਹਨਾਂ ਬੱਚਿਆਂ ਦਾ ਰਿਕਾਰਡ ਤੋੜਨਗੇ ਔਰ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ 90% ਮਾਰਕਸ ਲਏ ਨੇ, ਬਹੁਤ ਹੀ ਵਧੀਆ ਨੰਬਰ ਨੇ, ਇਹ ਬਹੁਤ ਹੀ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਆਪਣਾ ਕੈਰੀਅਰ ਚੁਣਨ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਬਹੁਤ ਹੀ ਵਧੀਆ ਜ਼ਿੰਦਗੀ ਬਿਤਾ ਸਕਣ ਅਤੇ ਮਾਂ-ਬਾਪ ਦਾ ਤੇ ਪਿੰਡ ਦਾ ਨਾਮ ਜਿਹੜਾ ਉੱਚਾ ਕਰ ਸਕਣ।
ਮੈਡਮ ਜੀ, ਨਸ਼ਿਆਂ ਦੇ ਖਿਲਾਫ ਕੁਛ ਦੋ ਸ਼ਬਦ ਕਹਿਣਾ ਚਾਹੋਗੇ ਜੀ?
ਜ਼ਰੂਰ ਜੀ, ਨਸ਼ਿਆਂ ਤੋਂ ਬੱਚਿਆਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਸਾਡਾ ਤੇ ਮਾਪਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਹੈ ਕਿ ਅਸੀਂ ਬੱਚਿਆਂ ਨੂੰ ਇਹਨਾਂ ਮਾੜੀਆਂ ਅਲਾਮਤਾਂ ਤੋਂ ਦੂਰ ਰੱਖੀਏ, ਇਹਨਾਂ ਦੇ ਮਾੜੇ ਕਾਰਨਾਂ ਦਾ, ਪ੍ਰਭਾਵਾਂ ਦਾ ਬੱਚਿਆਂ ਨੂੰ ਸੰਦੇਸ਼ ਦਈਏ ਤਾਂ ਕਿ ਬੱਚੇ ਇਹਨਾਂ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ 'ਚ ਸਫਲ ਹੋ ਸਕਣ। ਧੰਨਵਾਦ।
ਧੰਨਵਾਦ ਮੈਡਮ ਜੀ, ਮੈਂ ਆਪਣਾ ਇੰਡੀਆ ਚੈਨਲ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ।